sehat sambhal ਲਈ ਦਸ ਨੁਕਤੇ। ਸਤਿ ਸ੍ਰੀ ਅਕਾਲ ਜੀ ਦੋਸਤੋ, ਅੱਜ ਅਸੀਂ ਗੱਲ ਕਰਾਂਗੇ sehat sambhal ਦੇ ਦਸ ਸੌਖੇ ਤੇ ਪ੍ਰਭਾਵਸ਼ਾਲੀ ਨੁਕਤਿਆਂ ਦੇ ਬਾਰੇ, ਜੋ ਸਾਡੇ ਰੋਜ਼ਾਨਾ ਜੀਵਨ ਵਿੱਚ ਬਹੁਤ ਮਦਦਗਾਰ ਸਾਬਤ ਹੋ ਸਕਦੇ ਹਨ। ਨੰਬਰ ਇੱਕ, ਸਹੀ ਖੁਰਾਕ। ਰੋਜ਼ਾਨਾ ਖੁਰਾਕ ਵਿੱਚ ਸਬਜ਼ੀਆਂ, ਫਲ, ਦਾਲਾਂ ਤੇ ਅੰਨ ਨੂੰ ਸ਼ਾਮਲ ਕਰੋ। ਜੰਕ ਫੂਡ ਘੱਟ ਖਾਓ ਕਿਉਂਕਿ ਇਹ ਸਰੀਰ ਨੂੰ ਕਮਜ਼ੋਰ ਕਰਦਾ ਹੈ। ਨੰਬਰ ਦੋ, ਪਾਣੀ ਪੀਣਾ। ਦਿਨ ਵਿੱਚ ਘੱਟੋ ਘੱਟ ਅੱਠ ਤੋਂ ਦਸ ਗਲਾਸ ਪਾਣੀ ਪੀਣਾ ਚਾਹੀਦਾ ਹੈ। ਪਾਣੀ ਸਰੀਰ ਨੂੰ ਤਾਜ਼ਗੀ ਦਿੰਦਾ ਹੈ ਤੇ ਬਿਮਾਰੀਆਂ ਤੋਂ ਬਚਾਉਂਦਾ ਹੈ। ਨੰਬਰ ਤਿੰਨ, ਕਸਰਤ ਤੇ ਤੁਰਨਾ। ਰੋਜ਼ ਤੀਹ ਮਿੰਟ ਤੁਰਨਾ ਜਾਂ ਹਲਕੀ ਕਸਰਤ ਕਰਨੀ ਬਹੁਤ ਜ਼ਰੂਰੀ ਹੈ। ਇਹ ਦਿਲ, ਫੇਫੜੇ ਤੇ ਹੱਡੀਆਂ ਲਈ ਫਾਇਦੇਮੰਦ ਹੈ। ਨੰਬਰ ਚਾਰ, ਪੂਰੀ ਨੀਂਦ ਲੈਣਾ। ਰਾਤ ਨੂੰ ਘੱਟੋ ਘੱਟ ਸੱਤ ਤੋਂ ਅੱਠ ਘੰਟੇ ਦੀ ਨੀਂਦ ਲਵੋ। ਨੀਂਦ ਦੀ ਕਮੀ ਕਾਰਨ ਥਕਾਵਟ, ਚਿੜਚਿੜਾਪਨ ਤੇ ਬਿਮਾਰੀਆਂ ਵਧਦੀਆਂ ਹਨ। ਨੰਬਰ ਪੰਜ, ਸੂਰਜ ਦੀ ਰੋਸ਼ਨੀ। ਸਵੇਰ ਦੇ ਸਮੇਂ ਕੁਝ ਮਿੰਟਾਂ ਲਈ ਸੂਰਜ ਦੀ ਰੋਸ਼ਨੀ ਵਿੱਚ ਰਹੋ। ਇਹ ਸਰੀਰ ਵਿੱਚ ਵਿਟਾਮਿਨ ਡੀ ਬਣਾਉਂਦੀ ਹੈ, ਜੋ ਹੱਡੀਆਂ ਲਈ ਲਾਭਦਾਇਕ ਹੈ। ਨੰਬਰ ਛੇ, ਤਣਾਅ ਤੋਂ ਦੂਰ ਰਹੋ। ਰੋਜ਼ ਦਸ ਤੋਂ ਪੰਦਰਾਂ ਮਿੰਟ ਧਿਆਨ, ਪ੍ਰਾਣਾਯਾਮ ਜਾਂ ਸਾਹ ਲੈਣ ਦੀਆਂ ਕਸਰਤਾਂ ਕਰੋ। ਇਹ ਮਨ ਨੂੰ ਸ਼ਾਂਤ ਰੱਖਣ ਵਿੱਚ ਮਦਦ ਕਰਦੀਆਂ ਹਨ। ਨੰਬਰ ਸੱਤ, ਹਲਕੀ ਚਾਹ ਜਾਂ ਹਰਬਲ ਡਰਿੰਕਸ। ਹਰੀ ਚਾਹ ਯਾਨੀ ਗ੍ਰੀਨ ਟੀ ਜਾਂ ਘਰੇਲੂ ਹਰਬਲ ਕਾੜ੍ਹਾ ਪੀਣਾ ਪੇਟ ਲਈ ਤੇ ਇਮਿਊਨਿਟੀ ਵਧਾਉਣ ਲਈ ਵਧੀਆ ਹੈ। ਨੰਬਰ ਅੱਠ, ਨਸ਼ਿਆਂ ਤੋਂ ਬਚੋ। ਸਿਗਰਟ, ਸ਼ਰਾਬ ਜਾਂ ਹੋਰ ਨਸ਼ਿਆਂ ਤੋਂ ਦੂਰ ਰਹੋ। ਇਹ ਸਿਹਤ ਨੂੰ ਹੌਲੀ-ਹੌਲੀ ਖਤਮ ਕਰਦੇ ਹਨ। ਨੰਬਰ ਨੌ, ਸਫਾਈ ਦਾ ਧਿਆਨ ਰੱਖਣਾ। ਹੱਥ ਧੋਣ ਦੀ ਆਦਤ ਪਾਓ। ਖਾਣ ਪੀਣ ਦੀਆਂ ਚੀਜ਼ਾਂ ਸਾਫ਼ ਰੱਖੋ। ਇਹ ਛੋਟੀ ਜਿਹੀ ਆਦਤ ਕਈ ਬਿਮਾਰੀਆਂ ਤੋਂ ਸਾਨੂੰ ਬਚਾ ਸਕਦੀ ਹੈ। ਨੰਬਰ ਦਸ, ਰੈਗੂਲਰ ਚੈੱਕਅਪ ਕਰਵਾਉਣਾ। ਸਾਲ ਵਿੱਚ ਘੱਟੋ ਘੱਟ ਇੱਕ ਵਾਰੀ ਆਪਣਾ ਸਿਹਤ ਚੈੱਕਅਪ ਕਰਵਾਓ। ਸ਼ੁਰੂ 'ਚ ਪਤਾ ਲੱਗੀ ਬਿਮਾਰੀ ਜਲਦੀ ਠੀਕ ਕੀਤੀ ਜਾ ਸਕਦੀ ਹੈ। ਇਹ ਸਨ sehat sambhal ਦੇ ਦਸ ਆਸਾਨ ਨੁਕਤੇ। ਜੇ ਅਸੀਂ ਇਹਨਾਂ ਨੂੰ ਰੋਜ਼ਾਨਾ ਜ਼ਿੰਦਗੀ ਵਿੱਚ ਲਾਗੂ ਕਰ ਲਈਏ ਤਾਂ ਲੰਬੇ ਸਮੇਂ ਤੱਕ ਤੰਦਰੁਸਤ ਰਹਿ ਸਕਦੇ ਹਾਂ।
ਤੁਸੀਂ ਵੀ ਇਹਨਾਂ ਵਿੱਚੋਂ ਕਿਹੜਾ ਨੁਕਤਾ ਵੱਧ ਫਾਲੋ ਕਰਦੇ ਹੋ, ਕਮੈਂਟ ਵਿੱਚ ਜ਼ਰੂਰ ਦੱਸਿਓ। ਵੀਡੀਓ ਜੇ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ। ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਸ਼ੁਕਰੀਆ ਜੀ।